Welcome to Bright Future Academy. ਮੈਂ ਮਨਪ੍ਰੀਤ ਕੌਰ ਅੱਜ ਤੁਹਾਡੇ ਲਈ MCQ ਦੀ ਬੈਸਟ ਕਲਾਸ ਲੈ ਕੇ ਹਾਜ਼ਰ ਹੋਈ ਹਾਂ, ਜਿਸ ਦੀ ਥਿਊਰੀ ਆਪਾਂ ਕੱਲ੍ਹ ਕਰ ਲਈ ਸੀ। ਅੱਜ ਆਪਾਂ MCQ ਕਰਾਂਗੇ। ਆਪਣਾ ਅੱਜ ਦਾ ਵਿਸ਼ਾ ਹੈ ਮੌਰੀਆ ਤੇ ਗੁਪਤ ਸਾਮਰਾਜ ਦਾ ਪੰਜਾਬ ਉੱਤੇ ਪ੍ਰਭਾਵ। ਹਾਂਜੀ, ਸ਼ੁਰੂ ਕਰਦੇ ਹਾਂ ਆਪਣੀ ਕਲਾਸ। ਵਧਦੇ ਹਾਂ ਆਪਣੇ ਅੱਜ ਦੇ ਪਹਿਲੇ ਨੰਬਰ ਪ੍ਰਸ਼ਨ ਵੱਲ। ਮੌਰੀਆ ਸਾਮਰਾਜ ਦੀ ਸਥਾਪਨਾ ਕਿਸਨੇ ਕੀਤੀ ਸੀ? ਅਸ਼ੋਕ, ਬਿੰਬੀਸਾਰ, ਚੰਦਰਗੁਪਤ ਮੌਰੀਆ, ਵਿਸ਼ਾਲ। ਹਾਂਜੀ, ਦੱਸੋ, ਮੌਰੀਆ ਸਾਮਰਾਜ ਦੀ ਸਥਾਪਨਾ ਹੈ ਜੋ ਕਿਸਨੇ ਕੀਤੀ ਸੀ? ਤਾਂ ਮੌਰੀਆ ਸਾਮਰਾਜ ਦੀ ਸਥਾਪਨਾ ਹੈ ਚੰਦਰਗੁਪਤ ਮੌਰੀਆ ਨੇ ਕੀਤੀ ਸੀ। ਵਧਦੇ ਹਾਂ ਅੱਗੇ। ਚੰਦਰਗੁਪਤ ਮੌਰੀਆ ਦਾ ਗੁਰੂ ਕੌਣ ਸੀ? ਪਾਣਨੀ, ਚਾਣਕਿਆ, ਪਤੰਜਲੀ, ਕਾਲੀਦਾਸ। ਹਾਂਜੀ, ਦੱਸੋ ਸਟੂਡੈਂਟਸ, ਚੰਦਰਗੁਪਤ ਮੌਰੀਆ ਦਾ ਗੁਰੂ ਕੌਣ ਸੀ? ਤਾਂ ਜੋ ਚੰਦਰਗੁਪਤ ਮੌਰੀਆ ਸੀ, ਉਹਨਾਂ ਦਾ ਗੁਰੂ ਚਾਣਕਿਆ ਸੀ। ਵਧਦੇ ਹਾਂ ਅੱਗੇ। ਮੌਰੀਆ ਰਾਜਧਾਨੀ ਕਿੱਥੇ ਸੀ? ਤਕਸ਼ੀਲਾ, ਉਜੈਨੀ, ਪਾਟਲੀਪੁੱਤਰ, ਕੌਸਾਂਬੀ। ਹਾਂਜੀ, ਜੋ ਮੌਰੀਆ ਰਾਜਧਾਨੀ ਸੀ ਉਹ ਕਿੱਥੇ ਸਥਿਤ ਸੀ? ਤਾਂ ਮੌਰੀਆ ਰਾਜਧਾਨੀ ਹੈ ਜੋ ਪਾਟਲੀਪੁੱਤਰ ਵਿੱਚ ਸੀ। ਵਧਦੇ ਹਾਂ 4 ਨੰਬਰ ਪ੍ਰਸ਼ਨ ਵੱਲ। ਅਸ਼ੋਕ ਨੇ ਕਿਸ ਧਰਮ ਨੂੰ ਅਪਣਾਇਆ ਸੀ? ਜੈਨ ਧਰਮ, ਹਿੰਦੂ ਧਰਮ, ਬੁੱਧ ਧਰਮ, ਈਸਾਈ ਧਰਮ। ਹਾਂਜੀ, ਦੱਸੋ, ਸਮਰਾਟ ਅਸ਼ੋਕ ਨੇ ਹੈ ਜੋ ਕਿਹੜਾ ਧਰਮ ਅਪਣਾਇਆ ਸੀ? ਤਾਂ ਅਸ਼ੋਕ ਨੇ ਹੈ ਬੁੱਧ ਧਰਮ ਅਪਣਾਇਆ ਸੀ। ਵਧਦੇ ਹਾਂ ਅੱਗੇ। ਮੌਰੀਆ ਰਾਜ ਦੇ ਪੰਜਾਬ ਉੱਤੇ ਕੀ ਪ੍ਰਭਾਵ ਸਨ? ਕੇਵਲ ਸੈਨਿਕ ਪ੍ਰਭਾਵ, ਪ੍ਰਸ਼ਾਸਨਿਕ ਤੇ ਸੰਸਕ੍ਰਿਤ ਏਕਤਾ, ਧਾਰਮਿਕ ਟਕਰਾਅ, ਕੋਈ ਨਹੀਂ। ਹਾਂਜੀ, ਦੋਸਤੋ, ਮੌਰੀਆ ਸਾਮਰਾਜ ਦੇ ਆਉਣ ਨਾਲ ਪੰਜਾਬ ਉੱਤੇ ਕੀ ਪ੍ਰਭਾਵ ਪਿਆ ਸੀ? ਤਾਂ ਮੌਰੀਆ ਸਾਮਰਾਜ ਦੇ ਆਗਮਨ ਨਾਲ ਪੰਜਾਬ ਵਿੱਚ ਹੈ ਜੋ ਪ੍ਰਸ਼ਾਸਨਿਕ ਸ਼ਕਤੀ ਤੇ ਸੰਸਕ੍ਰਿਤਿਕ ਏਕਤਾ ਵਧੀ ਸੀ। ਵਧਦੇ ਹਾਂ ਅੱਗੇ। ਅਸ਼ੋਕ ਦੇ ਸ਼ਿਲਾਲੇਖ ਪੰਜਾਬ ਵਿੱਚ ਕਿਸ ਲਿਪੀ ਵਿੱਚ ਮਿਲਦੇ ਹਨ? ਬ੍ਰਹਮੀ, ਖਰੋਸ਼ਠੀ, ਗੁਰਮੁਖੀ, ਸ਼ਾਰਦਾ। ਹਾਂਜੀ, ਜੋ ਅਸ਼ੋਕ ਨੇ ਸ਼ਿਲਾਲੇਖ ਲਿਖਵਾਏ ਸੀ ਪੰਜਾਬ ਵਿੱਚ, ਉਹ ਕਿਸ ਲਿਪੀ ਦੇ ਮਿਲਦੇ ਹਨ? ਤਾਂ ਅਸ਼ੋਕ ਦੇ ਲਿਖਵਾਏ ਸ਼ਿਲਾਲੇਖ ਹਨ ਜੋ ਖਰੋਸ਼ਠੀ ਲਿਪੀ ਵਿੱਚ ਮਿਲਦੇ ਹਨ। ਵਧਦੇ ਹਾਂ 7 ਨੰਬਰ ਪ੍ਰਸ਼ਨ ਵੱਲ। ਮੌਰੀਆ ਸਮੇਂ ਪੰਜਾਬ ਕਿਸ ਪ੍ਰਾਂਤ ਦੇ ਅਧੀਨ ਸੀ? ਦੱਖਣਾਪਥ, ਉੱਤਰਾਪਥ, ਅਵੰਤੀਪਥ, ਮਗਧਪਥ। ਹਾਂਜੀ, ਦੱਸੋ, ਮੌਰੀਆ ਸਾਮਰਾਜ ਦੇ ਸਮੇਂ ਹੈ ਪੰਜਾਬ ਕਿਸ ਰਾਜ ਦੇ ਅਧੀਨ ਸੀ? ਤਾਂ ਮੌਰੀਆ ਰਾਜ ਦੇ ਸਮੇਂ ਹੈ ਜੋ ਪੰਜਾਬ ਉੱਤਰਾਪਥ ਰਾਜ ਦੇ ਅਧੀਨ ਸੀ, ਪ੍ਰਾਂਤ ਦੇ ਅਧੀਨ ਸੀ। ਵਧਦੇ ਹਾਂ ਅੱਗੇ। ਤਕਸ਼ੀਲਾ ਕਿਸ ਲਈ ਪ੍ਰਸਿੱਧ ਸੀ? ਖੇਤੀਬਾੜੀ, ਸਿੱਖਿਆ ਤੇ ਵਪਾਰ, ਸੈਨਿਕ ਤਿਆਰੀ, ਜੰਗਾਂ ਲਈ। ਹਾਂਜੀ, ਦੱਸੋ, ਮੌਰਿਆ ਸਮਾਜ ਸਮੇਂ ਜੋ ਤਕਸ਼ੀਲਾ ਸੀ ਉਹ ਕਿਸ ਚੀਜ਼ ਲਈ ਪ੍ਰਸਿੱਧ ਸੀ? ਤਾਂ ਉਸ ਸਮੇਂ ਹੈ ਤਕਸ਼ੀਲਾ ਹੈ ਜੋ ਸਿੱਖਿਆ, ਵਪਾਰ ਲਈ ਪ੍ਰਸਿੱਧ ਸੀ। ਵਧਦੇ ਹਾਂ ਅੱਗੇ। ਅਸ਼ੋਕ ਦੇ ਸਮੇਂ ਪੰਜਾਬ ਵਿੱਚ ਬੁੱਧ ਧਰਮ ਦੇ ਪ੍ਰਚਾਰਕ ਕੌਣ ਸਨ? ਮਹਿੰਦਰ, ਨਾਗਾਰਜੁਨ, ਸੁਧਰਮਨ, ਆਨੰਦ। ਹਾਂਜੀ, ਦੱਸੋ, ਅਸ਼ੋਕ ਦੇ ਸਮੇਂ ਹੈ ਜੋ ਪੰਜਾਬ ਵਿੱਚ ਬੁੱਧ ਧਰਮ ਦਾ ਪ੍ਰਚਾਰ ਕਿਸ ਨੇ ਕੀਤਾ ਸੀ? ਤਾਂ ਅਸ਼ੋਕ ਦੇ ਸਮੇਂ ਜੋ ਪੰਜਾਬ ਵਿੱਚ ਬੁੱਧ ਧਰਮ ਦਾ ਪ੍ਰਚਾਰਕ ਸੀ ਮਹਿੰਦਰ। ਵਧਦੇ ਹਾਂ 10 ਨੰਬਰ ਪ੍ਰਸ਼ਨ ਵੱਲ। ਮੌਰਿਆ ਸਮੇਂ ਦੇ ਉੱਚ ਅਧਿਕਾਰੀ ਨੂੰ ਕੀ ਕਿਹਾ ਜਾਂਦਾ ਸੀ? ਗ੍ਰਾਮਣੀ, ਮਹਾਮਾਤਰ, ਸੈਨਾਪਤੀ, ਮੰਤਰੀ। ਹਾਂਜੀ, ਜੋ ਮੌਰਿਆ ਦੇ ਸਮੇਂ, ਮੌਰਿਆ ਕਾਲ ਦੇ ਸਮੇਂ ਹੈ ਜੋ ਉੱਚ ਅਧਿਕਾਰੀ ਹੁੰਦੇ ਸੀ, ਉਹਨਾਂ ਨੂੰ ਕੀ ਕਿਹਾ ਜਾਂਦਾ ਸੀ? ਤਾਂ ਮੌਰਿਆ ਦੇ ਸਮੇਂ ਹੈ ਜੋ ਉੱਚ ਅਧਿਕਾਰੀਆਂ ਨੂੰ ਮਹਾਮਾਤਰ ਕਿਹਾ ਜਾਂਦਾ ਸੀ। ਵਧਦੇ ਹਾਂ ਅੱਗੇ। ਗੁਪਤ ਸਾਮਰਾਜ ਦੀ ਸਥਾਪਨਾ ਕਿਸਨੇ ਕੀਤੀ? ਸਮੁੰਦਰ ਗੁਪਤ, ਸਿਕੰਦਰ ਗੁਪਤ, ਚੰਦਰਗੁਪਤ ਪਹਿਲਾ, ਚੰਦਰਗੁਪਤ ਦੂਜਾ। ਹਾਂਜੀ, ਗੁਪਤ ਰਾਜ ਹੈ ਜੋ ਉਸਦੀ ਸਥਾਪਨਾ ਕਿਸਨੇ ਕੀਤੀ ਸੀ? ਤਾਂ ਗੁਪਤ ਰਾਜ ਦੀ ਸਥਾਪਨਾ ਹੈ ਜੋ ਚੰਦਰਗੁਪਤ ਪਹਿਲਾ ਨੇ ਕੀਤੀ ਸੀ। ਕਿਸਨੇ ਕੀਤੀ ਸੀ ਗੁਪਤ ਸਾਮਰਾਜ ਦੀ ਸਥਾਪਨਾ? ਗੁਪਤ ਸਾਮਰਾਜ ਦੀ ਸਥਾਪਨਾ ਚੰਦਰਗੁਪਤ ਪਹਿਲੇ ਨੇ ਕੀਤੀ ਸੀ। ਵਧਦੇ ਹਾਂ 12 ਨੰਬਰ ਪ੍ਰਸ਼ਨ ਵੱਲ। ਗੁਪਤ ਸਾਮਰਾਜ ਦਾ ਸਵਰਨ ਯੁੱਗ ਕਿਸ ਸਮੇਂ ਆਇਆ? ਚੰਦਰਗੁਪਤ ਪਹਿਲੇ ਦੇ ਸਮੇਂ, ਸਮੁੰਦਰਗੁਪਤ ਦੇ ਸਮੇਂ, ਚੰਦਰਗੁਪਤ ਦੂਜੇ ਦੇ ਸਮੇਂ, ਸਿਕੰਦਰਗੁਪਤ ਦੇ ਸਮੇਂ। ਹਾਂਜੀ, ਦੱਸੋ, ਜੋ ਗੁਪਤ ਸਾਮਰਾਜ ਦੇ ਸਮੇਂ ਹੈ ਭਾਰਤ ਦਾ ਸਵਰਨ ਯੁੱਗ ਕਿਸ ਸਮੇਂ ਆਇਆ ਸੀ? ਤਾਂ ਗੁਪਤ ਸਾਮਰਾਜ ਦਾ ਜੋ ਸਵਰਨ ਯੁੱਗ ਹੈ ਉਹ ਚੰਦਰਗੁਪਤ ਦੂਜੇ ਦੇ ਸਮੇਂ ਆਇਆ ਸੀ। ਵਧਦੇ ਹਾਂ ਅੱਗੇ। ਗੁਪਤ ਸਮੇਂ ਵਿੱਚ ਪੰਜਾਬ ਉੱਤੇ ਕੌਣ ਸ਼ਾਸਨ ਕਰ ਰਿਹਾ ਸੀ? ਸਥਾਨਕ ਰਾਜੇ, ਸਕੀਥੀਅਨ, ਕੁਸ਼ਾਨ, ਉਪਰੋਕਤ ਸਾਰੇ। ਹਾਂਜੀ, ਜਦੋਂ ਗੁਪਤ ਹਨ ਸਮੇਂ ਪੰਜਾਬ ਵਿੱਚ ਆਏ, ਜਦੋਂ ਗੁਪਤ ਸੀ ਉਦੋਂ ਆਏ ਸੀ, ਤਾਂ ਉਸ ਸਮੇਂ ਪੰਜਾਬ ਉੱਤੇ ਕੌਣ ਸ਼ਾਸਨ ਕਰ ਰਿਹਾ ਸੀ? ਤਾਂ ਉਸ ਸਮੇਂ ਹੈ ਜੋ ਪੰਜਾਬ ਉੱਤੇ ਉਪਰੋਕਤ ਸਾਰੇ ਹੀ ਕੋਈ ਨਾ ਕੋਈ ਸ਼ਾਸਨ ਕਰ ਰਿਹਾ ਸੀ। ਵਧਦੇ ਹਾਂ 14 ਨੰਬਰ ਪ੍ਰਸ਼ਨ ਵੱਲ। ਗੁਪਤ ਕਾਲ ਵਿੱਚ ਧਰਮ ਦਾ ਮੁੱਖ ਕੇਂਦਰ ਕੀ ਸੀ? ਸ਼ੈਵ ਮਤ, ਬੁੱਧ ਮਤ, ਵੈਸ਼ਨਵ ਧਰਮ, ਜੈਨ ਧਰਮ। ਹਾਂਜੀ, ਦੱਸੋ, ਗੁਪਤ ਕਾਲ ਦੇ ਸਮੇਂ ਹੈ ਜੋ ਧਰਮ ਕਿਹੜਾ ਪ੍ਰਮੁੱਖ ਸੀ ਉਸ ਸਮੇਂ? ਤਾਂ ਗੁਪਤ ਕਾਲ ਦਾ ਧਰਮ ਦਾ ਪ੍ਰਮੁੱਖ ਕੇਂਦਰ ਵੈਸ਼ਨਵ ਧਰਮ ਸੀ।
ਵਧਦੇ ਹਾਂ 15 ਨੰਬਰ ਪ੍ਰਸ਼ਨ ਵੱਲ। ਗੁਪਤ ਕਾਲ ਵਿੱਚ ਸੋਨੇ ਦੇ ਸਿੱਕੇ ਕਿਸ ਨੇ ਜਾਰੀ ਕੀਤੇ? ਸਮੁੰਦਰ ਗੁਪਤ, ਵਿਸ਼ਨੂੰ ਗੁਪਤ, ਸਿਕੰਦਰ ਗੁਪਤ, ਚੰਦਰਗੁਪਤ ਦੂਜਾ। ਹਾਂਜੀ, ਦੱਸੋ ਕਿਸ ਨੇ ਸੋਨੇ ਦੇ ਸਿੱਕੇ ਜਾਰੀ ਕੀਤੇ ਸੀ ਗੁਪਤ ਕਾਲ ਵਿੱਚ? ਤਾਂ ਗੁਪਤ ਕਾਲ ਵਿੱਚ ਹੈ ਜੋ ਸਮੁੰਦਰ ਗੁਪਤ ਨੇ ਸੋਨੇ ਦੇ ਸਿੱਕੇ ਜਾਰੀ ਕੀਤੇ। ਵਧਦੇ ਹਾਂ 16 ਨੰਬਰ ਪ੍ਰਸ਼ਨ ਵੱਲ। ਗੁਪਤ ਕਾਲ ਨੂੰ ਸਵਰਨ ਯੁੱਗ ਕਿਉਂ ਕਿਹਾ ਜਾਂਦਾ ਹੈ? ਕਲਾ ਤੇ ਵਿਗਿਆਨਿਕ ਦੀ ਉੱਚਤਾ ਕਰਕੇ, ਯੁੱਧਾਂ ਦੀ ਵਜ੍ਹਾ ਨਾਲ, ਵਿਦੇਸ਼ੀ ਹਮਲਿਆਂ ਕਰਕੇ, ਆਰਥਿਕ ਮੰਦੀ ਕਰਕੇ। ਹਾਂਜੀ, ਗੁਪਤ ਕਾਲ ਨੂੰ ਸਵਰਨ ਯੁੱਗ ਕਿਉਂ ਕਿਹਾ ਜਾਂਦਾ ਹੈ? ਗੁਪਤ ਕਾਲ ਨੂੰ ਸਵਰਨ ਯੁੱਗ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਉਸ ਸਮੇਂ ਵਿੱਚ ਕਲਾ ਵਿਗਿਆਨ ਦੀ ਉੱਚਤਾ ਕਰਕੇ ਜੋ ਗੁਪਤ ਕਾਲ ਸਮੇਂ ਹੈ, ਉਸ ਸਮੇਂ ਸੱਭਿਆਚਾਰ, ਕਲਾ, ਸਿੱਖਿਆ, ਵਪਾਰ, ਵਿਗਿਆਨ ਸਭ ਵਿੱਚ ਵਿਕਾਸ ਹੋਇਆ ਸੀ। ਇਸ ਲਈ ਗੁਪਤ ਕਾਲ ਨੂੰ ਸਵਰਨ ਯੁੱਗ ਕਿਹਾ ਜਾਂਦਾ ਹੈ। ਵਧਦੇ ਹਾਂ 17 ਨੰਬਰ ਪ੍ਰਸ਼ਨ ਵੱਲ। ਗੁਪਤ ਕਾਲ ਦਾ ਪ੍ਰਸਿੱਧ ਗਣਿਤਜਨ ਕੌਣ ਸੀ? ਆਰਿਆਭੱਟ, ਚਾਣਕਿਆ, ਪਾਣਨੀ, ਵਾਰਾਮਿਹਾਰ। ਹਾਂਜੀ, ਦੱਸੋ ਗੁਪਤ ਕਾਲ ਵਿੱਚ ਗਣਿਤ ਹੈ ਜੋ ਗਣਿਤ ਜਨ ਦਾ ਪ੍ਰਸਿੱਧ ਕੌਣ ਸੀ? ਤਾਂ ਗੁਪਤ ਕਾਲ ਦਾ ਪ੍ਰਸਿੱਧ ਗਣਿਤ ਜਨਕ ਜੋ ਮੈਥ ਵਿੱਚ ਮਾਹਿਰ ਹੋਵੇ, ਉਹ ਆਰਿਆਭੱਟ ਸੀ। ਵਧਦੇ ਹਾਂ ਅੱਗੇ। ਗੁਪਤ ਕਾਲ ਦੇ ਪ੍ਰਸਿੱਧ ਕਵੀ ਕੌਣ ਸਨ? ਕਾਲੀਦਾਸ, ਭਾਰਵੀ, ਬਾਣਭੱਟ, ਉਪਰੋਕਤ ਸਾਰੇ। ਹਾਂਜੀ, ਦੱਸੋ ਗੁਪਤ ਕਾਲ ਦੇ ਪ੍ਰਸਿੱਧ ਕਵੀ ਕੌਣ ਸਨ? ਤਾਂ ਕਾਲੀਦਾਸ, ਭਾਰਵੀ, ਭੱਟ ਇਹ ਸਭ ਹਨ ਜੋ ਗੁਪਤ ਕਾਲ ਦੇ ਪ੍ਰਸਿੱਧ ਕਵੀ ਹੋਏ। ਵਧਦੇ ਹਾਂ 19 ਨੰਬਰ ਪ੍ਰਸ਼ਨ ਵੱਲ। ਗੁਪਤ ਸਮੇਂ ਪੰਜਾਬ ਵਿੱਚ ਕਿਸ ਵਿੱਦਿਆ ਦਾ ਵਿਕਾਸ ਹੋਇਆ? ਹਥਿਆਰ ਵਿਗਿਆਨ, ਖਗੋਲ ਤੇ ਗਣਿਤ, ਸੰਗੀਤ ਤੇ ਨਾਟਕ, ਉਪਰੋਕਤ ਸਾਰੇ। ਹਾਂਜੀ, ਦੱਸੋ ਗੁਪਤਾ ਦੇ ਸਮੇਂ ਹੈ ਪੰਜਾਬ ਵਿੱਚ ਹੈ ਜੋ ਕਿਸ ਚੀਜ਼ ਦਾ ਵਿਕਾਸ ਹੋਇਆ ਸੀ? ਤਾਂ ਉਸ ਸਮੇਂ ਹਥਿਆਰ ਵਿਗਿਆਨ ਦਾ ਵੀ ਵਿਕਾਸ ਹੋਇਆ, ਖਗੋਲ ਤੇ ਗਣਿਤ ਦਾ ਵਿਕਾਸ ਹੋਇਆ, ਸੰਗੀਤ ਤੇ ਨਾਟਕ ਦਾ ਵੀ ਵਿਕਾਸ ਹੋਇਆ। ਤਾਂ ਆਪਣਾ ਰਾਈਟ ਆਨਸਰ ਕੀ ਹੈ? ਤਾਂ ਆਪਣਾ ਰਾਈਟ ਆਨਸਰ ਬਣਦਾ ਹੈ ਇਹ ਸਾਰਿਆਂ ਦਾ ਵਿਕਾਸ ਹੋਇਆ ਸੀ। ਵਧਦੇ ਹਾਂ 20 ਨੰਬਰ ਪ੍ਰਸ਼ਨ ਵੱਲ। ਗੁਪਤ ਰਾਜ ਦੇ ਸਮੇਂ ਪੰਜਾਬ ਕਿਸ ਨਾਲ ਵਪਾਰ ਕਰਦਾ ਸੀ? ਚੀਨ, ਰੋਮ, ਸ਼੍ਰੀਲੰਕਾ, ਉੱਤਰ ਪ੍ਰਦੇਸ਼। ਸੌਰੀ, ਉੱਤਰ ਪ੍ਰਦੇਸ਼ ਨਹੀਂ, ਉਪਰੋਕਤ ਸਾਰੇ। ਹਾਂਜੀ, ਗੁਪਤ ਰਾਜ ਦੇ ਸਮੇਂ ਪੰਜਾਬ ਕਿਸ ਵਪਾਰ ਨਾਲ ਕੰਮ ਕਰਦਾ ਸੀ? ਤਾਂ ਗੁਪਤ ਰਾਜ ਦੇ ਸਮੇਂ ਹੈ ਜੋ ਪੰਜਾਬ ਵਪਾਰ ਕਰਦਾ ਸੀ, ਚੀਨ ਨਾਲ ਵੀ ਕਰਦਾ ਸੀ, ਰੋਮ ਨਾਲ ਵੀ, ਸ਼੍ਰੀਲੰਕਾ ਨਾਲ ਵੀ। ਤਾਂ ਆਪਣਾ ਰਾਈਟ ਆਨਸਰ ਹੈ ਇਹਨਾਂ ਸਾਰਿਆਂ ਨਾਲ ਵਪਾਰ ਕਰਦਾ ਸੀ। ਵਧਦੇ ਹਾਂ ਅੱਗੇ। ਚੰਦਰਗੁਪਤ ਮੌਰਿਆ ਨੇ ਕਿਸ ਵਿਦੇਸ਼ੀ ਨਾਲ ਯੁੱਧ ਕੀਤਾ? ਸਿਕੰਦਰ, ਸੈਲਿਊਕਸ ਨਿਕੇਟਰ, ਡੈਰੀਅਸ, ਕਿਰਤਾਰਥ। ਹਾਂਜੀ, ਦੱਸੋ ਚੰਦਰਗੁਪਤ ਮੌਰਿਆ ਨੇ ਕਿਸ ਵਿਦੇਸ਼ੀ ਨਾਲ ਯੁੱਧ ਕੀਤਾ ਸੀ? ਤਾਂ ਚੰਦਰਗੁਪਤ ਮੌਰਿਆ ਨੇ ਸੈਲਿਊਕਸ ਨਿਕੇਟਰ ਜੋ ਵਿਦੇਸ਼ੀ ਹੈ ਉਸ ਨਾਲ ਯੁੱਧ ਕੀਤਾ।
ਵਧਦੇ ਹਾਂ ਅੱਗੇ। ਸੈਲਿਊਕਸ ਨਾਲ ਸਾਂਝ ਦੇ ਤੌਰ ਤੇ ਚੰਦਰਗੁਪਤ ਨੇ ਕੀ ਦਿੱਤਾ ਸੀ? ਘੋੜੇ, ਹਾਥੀ, ਸੋਨਾ, ਭੂਮੀ। ਹਾਂਜੀ, ਸੈਲਿਊਕਸ ਨਾਲ ਹੈ ਜੋ ਚੰਦਰਗੁਪਤ ਦਾ ਯੁੱਧ ਹੋਇਆ ਸੀ, ਉਸ ਤੋਂ ਬਾਅਦ ਸਾਂਝ ਹੋ ਗਈ। ਤਾਂ ਸਾਂਝ ਦੇ ਤੌਰ ਤੇ ਚੰਦਰਗੁਪਤ ਨੇ ਕੀ ਦਿੱਤਾ ਸੀ? ਤਾਂ ਸਾਂਝ ਦੇ ਤੌਰ ਤੇ ਚੰਦਰਗੁਪਤ ਨੇ ਸੈਲਿਊਕਸ ਨੂੰ ਹਾਥੀ ਦਿੱਤਾ ਸੀ। ਵਧਦੇ ਹਾਂ ਅੱਗੇ। ਚੰਦਰਗੁਪਤ ਨੇ ਅੰਤ ਵਿੱਚ ਕਿਹੜਾ ਧਰਮ ਅਪਣਾਇਆ? ਬੁੱਧ ਧਰਮ, ਜੈਨ ਧਰਮ, ਹਿੰਦੂ ਧਰਮ, ਸ਼ੈਵ ਧਰਮ। ਹਾਂਜੀ, ਦੱਸੋ ਜੋ ਚੰਦਰਗੁਪਤ ਸੀ ਉਹਨਾਂ ਨੇ ਆਪਣੇ ਅੰਤ ਵਿੱਚ ਕਿਹੜਾ ਧਰਮ ਅਪਣਾਇਆ ਸੀ? ਤਾਂ ਚੰਦਰਗੁਪਤ ਨੇ ਅੰਤ ਵਿੱਚ ਹੈ ਜੋ ਜੈਨ ਧਰਮ ਅਪਣਾਇਆ। ਵਧਦੇ ਹਾਂ 24 ਨੰਬਰ ਪ੍ਰਸ਼ਨ ਵੱਲ। ਅਸ਼ੋਕ ਦੇ ਕਿਹੜੇ ਫਰਮਾਨ ਪੰਜਾਬ ਵਿੱਚ ਮਿਲੇ? ਤਕਸ਼ੀਲਾ, ਰੂਪਨਗਰ, ਮਨਸਹਿਰਾ ਅਤੇ ਸ਼ਹਬਾਜ਼ਗੜ੍ਹੀ, ਲੁਧਿਆਣਾ। ਹਾਂਜੀ, ਦੱਸੋ ਜੋ ਅਸ਼ੋਕ ਸੀ ਉਸਦੇ ਕਿਹੜੇ ਫਰਮਾਨ ਪੰਜਾਬ ਵਿੱਚ ਮਿਲੇ ਹਨ? ਤਾਂ ਅਸ਼ੋਕ ਦੇ ਮਨਸਹਿਰਾ ਤੇ ਸ਼ਹਬਾਜ਼ਗੜ੍ਹੀ ਫਰਮਾਨ ਹਨ ਪੰਜਾਬ ਵਿੱਚ ਮਿਲੇ। ਵਧਦੇ ਹਾਂ 25 ਨੰਬਰ ਪ੍ਰਸ਼ਨ ਵੱਲ। ਅਸ਼ੋਕ ਦੇ ਫਰਮਾਨ ਕਿਸ ਭਾਸ਼ਾ ਵਿੱਚ ਸਨ? ਪਾਲੀ, ਸੰਸਕ੍ਰਿਤ, ਪ੍ਰਾਕ੍ਰਿਤ, ਅਰਬੀ। ਹਾਂਜੀ, ਦੱਸੋ ਜੋ ਅਸ਼ੋਕ ਨੇ ਫਰਮਾਨ ਲਿਖੇ ਸੀ ਉਹ ਕਿਸ ਭਾਸ਼ਾ ਵਿੱਚ ਮਿਲਦੇ ਹਨ? ਤਾਂ ਉਹ ਸੰਸਕ੍ਰਿਤ ਭਾਸ਼ਾ ਵਿੱਚ ਮਿਲਦੇ ਹਨ। ਸੌਰੀ, ਅਸ਼ੋਕ ਨੇ ਜੋ ਫਰਮਾਨ ਲਿਖਵਾਏ ਸੀ ਉਹ ਸੰਸਕ੍ਰਿਤ ਭਾਸ਼ਾ ਵਿੱਚ ਨਹੀਂ, ਪ੍ਰਾਕ੍ਰਿਤ ਭਾਸ਼ਾ ਵਿੱਚ ਮਿਲਦੇ ਹਨ। ਵਧਦੇ ਹਾਂ 26 ਨੰਬਰ ਪ੍ਰਸ਼ਨ ਵੱਲ। ਮੌਰਿਆ ਰਾਜ ਦਾ ਪ੍ਰਸ਼ਾਸਨ ਕਿਹੜੀ ਪ੍ਰਣਾਲੀ ਤੇ ਆਧਾਰਿਤ ਸੀ? ਕੇਂਦਰਿਤ ਪ੍ਰਣਾਲੀ, ਸਥਾਨਕ ਪ੍ਰਣਾਲੀ, ਗਣਤੰਤਰ ਪ੍ਰਣਾਲੀ, ਲੋਕਤੰਤਰ ਪ੍ਰਣਾਲੀ। ਹਾਂਜੀ, ਦੱਸੋ ਜੋ ਮੌਰਿਆ ਸਾਮਰਾਜ ਸੀ ਉਸ ਦਾ ਪ੍ਰਸ਼ਾਸਨ ਸੀ ਕਿਸ ਪ੍ਰਣਾਲੀ ਤੇ ਆਧਾਰਿਤ ਸੀ? ਤਾਂ ਉਸ ਸਮੇਂ ਹੈ ਜੋ ਪ੍ਰਸ਼ਾਸਨ ਹੈ ਕੇਂਦਰੀਕ੍ਰਿਤ ਪ੍ਰਣਾਲੀ ਤੇ ਆਧਾਰਿਤ ਸੀ। ਵਧਦੇ ਹਾਂ ਅੱਗੇ। ਅਸ਼ੋਕ ਨੇ ਯੁੱਧ ਛੱਡ ਕੇ ਧਰਮ ਕਿਉਂ ਅਪਣਾਇਆ? ਕਲਿੰਗ ਦੇ ਯੁੱਧ ਤੋਂ ਬਾਅਦ ਪਸ਼ਚਾਤਾਪ, ਗੁਰੂ ਦੀ ਸਲਾਹ, ਲੋਕਾਂ ਦਾ ਵਿਰੋਧ, ਜੰਗ ਵਿੱਚ ਹਾਰ। ਹਾਂਜੀ, ਅਸ਼ੋਕ ਨੇ ਆਪਣੇ ਯੁੱਧ ਛੱਡ ਕੇ ਧਰਮ ਕਿਉਂ ਅਪਣਾਇਆ? ਤਾਂ ਉਸਨੂੰ ਆਪਣੇ ਕਲਿੰਗ ਦਾ ਯੁੱਧ ਸੀ ਜੋ ਕਲਿੰਗ ਦੇ ਯੁੱਧ ਤੋਂ ਬਾਅਦ ਪਛਤਾਪ ਹੋਇਆ, ਜਿਸ ਕਾਰਨ ਉਸਨੇ ਯੁੱਧ ਛੱਡ ਕੇ ਧਰਮ ਅਪਣਾਇਆ। ਵਧਦੇ ਹਾਂ ਅੱਗੇ 28 ਨੰਬਰ ਪ੍ਰਸ਼ਨ ਵੱਲ। ਤਕਸ਼ੀਲਾ ਵਿੱਦਿਆ ਕੇਂਦਰ ਕਿਸ ਕਾਲ ਵਿੱਚ ਪ੍ਰਸਿੱਧ ਸੀ? ਮੌਰਿਆ ਕਾਲ, ਗੁਪਤ ਕਾਲ, ਦੋਵਾਂ ਕਾਲਾਂ ਵਿੱਚ, ਕਿਸੇ ਵਿੱਚ ਵੀ ਨਹੀਂ। ਹਾਂਜੀ, ਜੋ ਤਕਸ਼ੀਲਾ ਸੀ ਉਹ ਸਿੱਖਿਆ ਤੇ ਵਪਾਰ ਦਾ ਕੇਂਦਰ ਸੀ ਉਸ ਸਮੇਂ, ਤਾਂ ਉਹ ਕਿਸ ਲਈ ਪ੍ਰਸਿੱਧ ਸੀ? ਮੌਰਿਆ ਕਾਲ ਲਈ, ਗੁਪਤ ਕਾਲ ਲਈ? ਤਾਂ ਇਹ ਹੈ ਜੋ ਤਕਸ਼ੀਲਾ ਹੈ, ਦੋਵੇਂ ਕਾਲਾਂ ਲਈ ਪ੍ਰਸਿੱਧ ਸੀ। ਵਧਦੇ ਹਾਂ ਅੱਗੇ। ਗੁਪਤ ਰਾਜ ਦਾ ਸਭ ਤੋਂ ਪ੍ਰਸਿੱਧ ਸ਼ਾਸਕ ਕੌਣ ਸੀ? ਚੰਦਰਗੁਪਤ ਪਹਿਲਾ, ਸਮੁੰਦਰਗੁਪਤ, ਸਿਕੰਦਰਗੁਪਤ, ਵਿਸ਼ਨੂੰ ਗੁਪਤ। ਹਾਂਜੀ, ਦੱਸੋ, ਗੁਪਤ ਰਾਜ ਦਾ ਹੈ ਜੋ ਸਭ ਤੋਂ ਪ੍ਰਸਿੱਧ ਸ਼ਾਸਕ ਕੌਣ ਸੀ? ਤਾਂ ਜੋ ਹੈ ਗੁਪਤ ਰਾਜ ਦਾ ਸਭ ਤੋਂ ਪ੍ਰਸਿੱਧ ਸ਼ਾਸਕ ਸਮੁੰਦਰਗੁਪਤ ਸੀ। ਵਧਦੇ ਹਾਂ 30 ਨੰਬਰ ਪ੍ਰਸ਼ਨ ਵੱਲ। ਸਮੁੰਦਰਗੁਪਤ ਨੂੰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਵਿਜੇਤਾ ਸਮਰਾਟ, ਭਾਰਤ ਦਾ ਨੈਪੋਲੀਅਨ, ਧਰਮ ਰਾਜਾ, ਸ਼ਿਲਾਲੇਖ ਰਾਜਾ। ਹਾਂਜੀ, ਦੱਸੋ, ਜੋ ਚੰਦਰਗੁਪਤ, ਸੌਰੀ, ਸਮੁੰਦਰਗੁਪਤ ਸੀ, ਉਸ ਨੂੰ ਕਿਸ ਨਾਂ ਨਾਲ ਜਾਣਿਆ ਜਾਂਦਾ ਸੀ? ਤਾਂ ਸਮੁੰਦਰਗੁਪਤ ਨੂੰ ਹੈ ਜੋ ਭਾਰਤ ਦਾ ਨੈਪੋਲੀਅਨ ਨਾਂ ਨਾਲ ਜਾਣਿਆ ਜਾਂਦਾ ਸੀ। ਵਧਦੇ ਹਾਂ ਅੱਗੇ। ਗੁਪਤ ਕਾਲ ਵਿੱਚ ਕਿਹੜੀ ਲਿਪੀ ਪ੍ਰਚਲਿਤ ਸੀ? ਖਰੋਸ਼ਟੀ, ਬ੍ਰਹਮੀ, ਪਾਲੀ, ਗੁਰਮੁਖੀ। ਹਾਂਜੀ, ਦੱਸੋ, ਗੁਪਤ ਕਾਲ ਵਿੱਚ ਕਿਹੜੀ ਲਿਪੀ ਪ੍ਰਚਲਿਤ ਸੀ? ਤਾਂ ਗੁਪਤ ਕਾਲ ਵਿੱਚ ਬ੍ਰਹਮੀ ਲਿਪੀ ਪ੍ਰਚਲਿਤ ਸੀ ਅਤੇ ਆਰੀਆ ਅਤੇ ਸੌਰੀ ਮੌਰਿਆ ਕਾਲ ਵਿੱਚ ਹੈ ਜੋ ਖਰੋਸ਼ਟੀ ਸੀ। ਮੌਰਿਆ ਕਾਲ ਵਿੱਚ ਖਰੋਸ਼ਟੀ ਲਿਪੀ ਪ੍ਰਚਲਿਤ ਸੀ ਅਤੇ ਗੁਪਤ ਕਾਲ ਵਿੱਚ ਬ੍ਰਹਮੀ ਲਿਪੀ ਪ੍ਰਚਲਿਤ ਸੀ। ਤਾਂ ਆਪਣਾ ਰਾਈਟ ਆਨਸਰ ਹੈ ਗੁਪਤ ਕਾਲ ਵਿੱਚ ਬ੍ਰਹਮੀ ਲਿਪੀ ਪ੍ਰਚਲਿਤ ਸੀ। ਵਧਦੇ ਹਾਂ ਅੱਗੇ। ਗੁਪਤ ਕਾਲ ਦੇ ਸ਼ਾਸਕਾਂ ਨੇ ਕਿਸ ਧਰਮ ਨੂੰ ਪ੍ਰਮੋਟ ਕੀਤਾ? ਬੁੱਧ ਧਰਮ, ਵੈਸ਼ਨਵ ਧਰਮ, ਜੈਨ ਧਰਮ, ਸ਼ੈਵ ਧਰਮ। ਹਾਂਜੀ, ਦੱਸੋ, ਜੋ ਗੁਪਤ ਕਾਲ ਦੇ ਸ਼ਾਸਕ ਸੀ, ਉਹਨਾਂ ਨੇ ਕਿਸ ਧਰਮ ਨੂੰ ਪ੍ਰਮੋਟ ਕੀਤਾ ਸੀ? ਤਾਂ ਗੁਪਤ ਕਾਲ ਦੇ ਸ਼ਾਸਕਾਂ ਨੇ ਹੈ ਵੈਸ਼ਨਵ ਧਰਮ ਨੂੰ ਅੱਗੇ ਵਧਾਇਆ। ਵਧਦੇ ਹਾਂ ਅੱਗੇ। ਗੁਪਤ ਕਾਲ ਦਾ ਪ੍ਰਸਿੱਧ ਖਗੋਲ ਸ਼ਾਸਤਰੀ ਕੌਣ ਸੀ? ਆਰਿਆਭੱਟ, ਚਾਣਕਿਆ, ਵਾਰਾਮਿਹਿਰ, ਚਾਰਕ। ਹਾਂਜੀ, ਦੱਸੋ, ਗੁਪਤ ਕਾਲ ਦਾ ਜੋ ਪ੍ਰਸਿੱਧ ਖਗੋਲ ਸ਼ਾਸਤਰੀ ਕੌਣ ਸੀ? ਤਾਂ ਗੁਪਤ ਕਾਲ ਦਾ ਸਭ ਤੋਂ ਪ੍ਰਸਿੱਧ ਖਗੋਲ ਸ਼ਾਸਤਰੀ ਸੀ ਉਹ ਆਰਿਆਭੱਟ ਸੀ। ਵਧਦੇ ਹਾਂ 34 ਨੰਬਰ ਪ੍ਰਸ਼ਨ ਵੱਲ। ਗੁਪਤ ਕਾਲ ਵਿੱਚ ਧਰਮ ਸ਼ਾਸਤਰ ਕਿਸਨੇ ਲਿਖੇ ਸੀ? ਮਨੂ ਨੇ, ਯਜਨਵਲਕਿਆ, ਵਿਸ਼ਨੂੰ, ਉਪਰੋਕਤ ਸਾਰੇ। ਹਾਂਜੀ, ਦੱਸੋ, ਗੁਪਤ ਕਾਲ ਵਿੱਚ ਹੈ ਜੋ ਧਰਮ ਸ਼ਾਸਤਰ ਕੌਣ ਸਨ, ਕਿਸਨੇ ਲਿਖੇ ਸੀ? ਤਾਂ ਗੁਪਤ ਕਾਲ ਵਿੱਚ ਹੈ ਜੋ ਧਰਮ ਸ਼ਾਸਤਰ ਇਹਨਾਂ ਸਾਰਿਆਂ ਨੇ ਲਿਖੇ ਸੀ। ਵਧਦੇ ਹਾਂ 35 ਨੰਬਰ ਪ੍ਰਸ਼ਨ ਵੱਲ। ਗੁਪਤ ਕਾਲ ਦਾ ਪ੍ਰਸਿੱਧ ਕਵੀ ਕਾਲੀਦਾਸ ਕਿਸ ਭਾਸ਼ਾ ਵਿੱਚ ਲਿਖਦਾ ਸੀ?
ਪਾਲੀ, ਪ੍ਰਾਕ੍ਰਿਤ, ਸੰਸਕ੍ਰਿਤ, ਤਾਮਿਲ। ਹਾਂਜੀ, ਦੱਸੋ, ਜੋ ਗੁਪਤ ਕਾਲ ਦਾ ਪ੍ਰਸਿੱਧ ਕਵੀ ਸੀ ਉਹ ਕਾਲੀਦਾਸ ਸੀ। ਉਹ ਕਿਸ ਭਾਸ਼ਾ ਵਿੱਚ ਲਿਖਦਾ ਸੀ? ਤਾਂ ਕਾਲੀਦਾਸ ਹੈ ਜੋ ਸੰਸਕ੍ਰਿਤ ਭਾਸ਼ਾ ਵਿੱਚ ਲਿਖਦਾ ਸੀ। ਵਧਦੇ ਹਾਂ ਅੱਗੇ। ਗੁਪਤ ਕਾਲ ਵਿੱਚ ਪੰਜਾਬ ਦਾ ਮੁੱਖ ਸ਼ਹਿਰ ਕਿਹੜਾ ਸੀ? ਲਾਹੌਰ, ਤਕਸ਼ੀਲਾ, ਸਰਹੰਦ, ਰਾਜਗ੍ਰਹਿ। ਹਾਂਜੀ, ਦੱਸੋ, ਜੋ ਗੁਪਤ ਕਾਲ ਸੀ ਉਹਨਾਂ ਦੇ ਸਮੇਂ ਪੰਜਾਬ ਦਾ ਮੁੱਖ ਸ਼ਹਿਰ ਕਿਹੜਾ ਸੀ? ਤਾਂ ਉਹਨਾਂ ਦੇ ਸਮੇਂ ਪੰਜਾਬ ਦਾ ਮੁੱਖ ਸ਼ਹਿਰ ਤਕਸ਼ੀਲਾ ਸੀ। ਉਸ ਸਮੇਂ ਹੈ ਜੋ ਤਕਸ਼ੀਲਾ ਵਿੱਚ ਹੀ ਸਿੱਖਿਆ, ਵਪਾਰ ਦਾ ਕੇਂਦਰ ਸੀ, ਸਿੱਖਿਆ ਮਿਲਦੀ ਸੀ ਅਤੇ ਸੱਭਿਆਚਾਰਕ ਏਕਤਾ ਤੋਂ ਪ੍ਰਭਾਵਿਤ ਸੀ। ਵਧਦੇ ਹਾਂ ਅੱਗੇ। ਗੁਪਤ ਕਾਲ ਵਿੱਚ ਪੰਜਾਬ ਕਿਸ ਪ੍ਰਭਾਵ ਹੇਠ ਸੀ? ਕੁਸ਼ਾਨ, ਗੁਪਤ, ਦੋਹਾਂ ਦੇ, ਕੋਈ ਨਹੀਂ। ਹਾਂਜੀ, ਗੁਪਤ ਕਾਲ ਵਿੱਚ ਹੈ ਜੋ ਪੰਜਾਬ ਹੈ ਉਹ ਕਿਸ ਸ਼ਾਸਕ ਦੇ ਪ੍ਰਭਾਵ ਹੇਠ ਸੀ? ਤਾਂ ਉਸ ਸਮੇਂ ਹੈ ਜੋ ਗੁਪਤ ਕਾਲ ਕੁਸ਼ਾਨਾਂ, ਗੁਪਤਾਂ ਅਤੇ ਦੋਹਾਂ ਦੇ ਪ੍ਰਭਾਵ ਹੇਠ ਸੀ। ਵਧਦੇ ਹਾਂ 38 ਨੰਬਰ ਪ੍ਰਸ਼ਨ ਵੱਲ। ਗੁਪਤ ਸਾਮਰਾਜ ਦੇ ਪਤਨ ਦਾ ਮੁੱਖ ਕਾਰਨ ਕੀ ਸੀ? ਵਿਦੇਸ਼ੀ ਹਮਲੇ, ਅੰਦਰੂਨੀ ਕਲੇਸ਼, ਆਰਥਿਕ ਕਮਜ਼ੋਰੀ, ਉਪਰੋਕਤ ਸਾਰੇ। ਹਾਂਜੀ, ਜੋ ਗੁਪਤ ਸਾਮਰਾਜ ਦਾ ਪਤਨ ਹੋਇਆ ਉਸ ਦਾ ਮੁੱਖ ਕਾਰਨ ਕੀ ਸੀ? ਤਾਂ ਉਸ ਦਾ ਮੁੱਖ ਕਾਰਨ ਵਿਦੇਸ਼ੀ ਹਮਲੇ ਵੀ ਸੀ, ਕਿਉਂਕਿ ਉਸ ਸਮੇਂ ਵਿਦੇਸ਼ੀ ਹਮਲੇ ਹੋਣ ਲੱਗੇ, ਅੰਦਰੂਨੀ ਵਿਵਾਦ, ਕਲੇਸ਼ ਰਹਿੰਦਾ ਸੀ ਤੇ ਆਰਥਿਕ ਪੈਸੇ ਦੀ ਤੰਗੀ, ਆਰਥਿਕ ਕਮਜ਼ੋਰੀ ਹੋ ਗਈ ਸੀ। ਤਾਂ ਆਪਣਾ ਰਾਈਟ ਆਨਸਰ ਕੀ ਬਣੇਗਾ? ਗੁਪਤ ਸਾਮਰਾਜ ਦੇ ਪਤਨ ਦਾ ਕਾਰਨ ਸੀ ਇਹ ਸਾਰੇ ਸੀ। ਵਧਦੇ ਹਾਂ ਅੱਗੇ। ਗੁਪਤ ਕਾਲ ਵਿੱਚ ਸਿੱਕਾ ਪ੍ਰਣਾਲੀ ਕਿਸ ਧਾਤੂ ਤੇ ਆਧਾਰਿਤ ਸੀ? ਲੋਹਾ, ਤਾਂਬਾ, ਸੋਨਾ, ਚਾਂਦੀ। ਹਾਂਜੀ, ਦੱਸੋ, ਜੋ ਗੁਪਤ ਕਾਲ ਵਿੱਚ ਹੈ ਸਿੱਕੇ ਪ੍ਰਣਾਲੀ ਕਿਸ ਧਾਤ ਤੇ ਆਧਾਰਿਤ ਸੀ? ਤਾਂ ਉਸ ਸਮੇਂ ਸਿੱਕਾ ਪ੍ਰਣਾਲੀ ਸੋਨੇ ਧਾਤੂ ਤੇ ਆਧਾਰਿਤ ਸੀ। ਵਧਦੇ ਹਾਂ ਅੱਗੇ। ਗੁਪਤ ਕਾਲ ਦਾ ਸਭ ਤੋਂ ਵੱਡਾ ਯੋਧਾ ਕੌਣ ਸੀ? ਸਿਕੰਦਰ ਗੁਪਤ, ਚੰਦਰਗੁਪਤ ਦੂਜਾ, ਵਿਸ਼ਨੂੰ ਗੁਪਤ, ਰਾਮਗੁਪਤ। ਹਾਂਜੀ, ਦੱਸੋ, ਗੁਪਤ ਕਾਲ ਦਾ ਸਭ ਤੋਂ ਵੱਡਾ ਯੋਧਾ ਕੌਣ ਸੀ? ਤਾਂ ਗੁਪਤ ਕਾਲ ਦਾ ਸਭ ਤੋਂ ਵੱਡਾ ਯੋਧਾ ਸਿਕੰਦਰ ਗੁਪਤ ਸੀ। ਵਧਦੇ ਹਾਂ ਅੱਗੇ। ਸਿਕੰਦਰ ਗੁਪਤ ਨੇ ਕਿਹੜੇ ਹਮਲਾਵਰਾਂ ਨੂੰ ਹਰਾਇਆ? ਹੂਣ, ਯੂਨਾਨੀ, ਸ਼ਕ, ਕੁਸ਼ਾਨ। ਹਾਂਜੀ, ਜੋ ਸਿਕੰਦਰ ਗੁਪਤ ਸੀ ਉਸਨੇ ਕਿਹੜੇ ਹਮਲਾਵਰਾਂ ਨੂੰ ਹਰਾਇਆ ਸੀ? ਤਾਂ ਸਿਕੰਦਰ ਗੁਪਤ ਨੇ ਹੁਣਾਂ ਨੂੰ ਹਰਾਇਆ ਸੀ। ਵਧਦੇ ਹਾਂ ਅੱਗੇ। ਗੁਪਤ ਕਾਲ ਦੀ ਪ੍ਰਸਿੱਧ ਵਿੱਦਿਆ ਕੇਂਦਰ ਵਿੱਚੋਂ ਇੱਕ ਕਿਹੜਾ ਸੀ? ਨਲੰਦਾ, ਤਕਸ਼ੀਲਾ, ਵਿਕਰਮਸ਼ੀਲਾ, ਉਪਰੋਕਤ ਸਾਰੇ। ਹਾਂਜੀ, ਗੁਪਤ ਕਾਲ ਵਿੱਚ ਜੋ ਵਿੱਦਿਆ ਦਾ ਕੇਂਦਰ ਸੀ, ਪ੍ਰਸਿੱਧ ਕੇਂਦਰ ਸੀ, ਉਹ ਕਿਹੜਾ ਸੀ? ਤਾਂ ਉਸ ਸਮੇਂ ਵਿੱਦਿਆ ਦੇ ਪ੍ਰਸਿੱਧ ਕੇਂਦਰ ਸੀ ਇਹ ਸਾਰੇ ਸੀ, ਨਲੰਦਾ ਵੀ ਸੀ, ਤਕਸ਼ੀਲਾ ਵੀ ਸੀ ਤੇ ਵਿਕਰਮਸ਼ੀਲਾ ਵੀ ਸੀ। ਤਾਂ ਆਪਣਾ ਰਾਈਟ ਆਨਸਰ ਹੈ ਉਪਰੋਕਤ ਸਾਰੇ। ਵਧਦੇ ਹਾਂ ਅੱਗੇ।
ਗੁਪਤ ਕਾਲ ਵਿੱਚ ਕਲਾ ਦਾ ਮੁੱਖ ਕੇਂਦਰ ਕਿਹੜਾ ਸੀ? ਅਜੰਤਾ, ਐਲੋਰਾ, ਸਾਂਚੀ, ਉਪਰੋਕਤ ਸਾਰੇ। ਹਾਂਜੀ, ਗੁਪਤ ਕਾਲ ਵਿੱਚ ਹੈ ਕਲਾ ਵਿਗਿਆਨ ਦਾ ਮੁੱਖ ਕੇਂਦਰ ਕਿਹੜਾ ਸੀ? ਤਾਂ ਉਸ ਸਮੇਂ ਕਲਾ ਵਿਗਿਆਨ ਦਾ ਮੁੱਖ ਕੇਂਦਰ ਇਹ ਸਾਰੇ ਹੀ ਸੀ। ਵਧਦੇ ਹਾਂ 44 ਨੰਬਰ, ਸੌਰੀ, ਮਿਸਟੇਕ ਹੋ ਗਈ। ਆਪਣਾ ਜੋ ਗੁਪਤ ਕਾਲ ਹੈ ਉਸ ਦਾ ਮੁੱਖ ਕੇਂਦਰ ਹੈ ਉਸ ਸਮੇਂ ਅਜੰਤਾ ਸੀ, ਉਪਰੋਕਤ ਸਾਰੇ ਨਹੀਂ ਹੈਗਾ। ਉਸ ਸਮੇਂ ਹੈ ਜੋ ਮੁੱਖ ਕੇਂਦਰ ਅਜੰਤਾ ਸੀ। ਵਧਦੇ ਹਾਂ 44 ਨੰਬਰ ਪ੍ਰਸ਼ਨ ਵੱਲ। ਗੁਪਤ ਰਾਜ ਵਿੱਚ ਕਿਹੜੀ ਭਾਸ਼ਾ ਸਰਕਾਰੀ ਸੀ? ਪਾਲੀ, ਪ੍ਰਾਕ੍ਰਿਤ, ਸੰਸਕ੍ਰਿਤ, ਅਰਬੀ। ਹਾਂਜੀ, ਦੱਸੋ ਗੁਪਤ ਰਾਜ ਸਮੇਂ ਸਰਕਾਰੀ ਤੌਰ ਤੇ ਕਿਹੜੀ ਭਾਸ਼ਾ ਵਰਤੀ ਜਾਂਦੀ ਸੀ? ਤਾਂ ਉਸ ਸਮੇਂ ਸਰਕਾਰੀ ਭਾਸ਼ਾ ਸੰਸਕ੍ਰਿਤ ਸੀ। ਵਧਦੇ ਹਾਂ 45 ਨੰਬਰ ਪ੍ਰਸ਼ਨ ਵੱਲ। ਗੁਪਤ ਕਾਲ ਵਿੱਚ ਪੰਜਾਬ ਦੀ ਅਰਥ ਵਿਵਸਥਾ ਦਾ ਮੁੱਖ ਆਧਾਰ ਕੀ ਸੀ? ਖੇਤੀਬਾੜੀ, ਉਦਯੋਗ, ਵਪਾਰ, ਟੈਕਸ। ਹਾਂਜੀ, ਦੱਸੋ ਗੁਪਤ ਕਾਲ ਵਿੱਚ ਹੈ ਜੋ ਪੰਜਾਬ ਦੀ ਅਰਥ ਵਿਵਸਥਾ ਦਾ ਮੁੱਖ ਆਧਾਰ ਕੀ ਸੀ? ਤਾਂ ਗੁਪਤ ਕਾਲ ਵਿੱਚ ਪੰਜਾਬ ਦੀ ਅਰਥ ਵਿਵਸਥਾ ਦਾ ਮੁੱਖ ਆਧਾਰ ਖੇਤੀਬਾੜੀ ਸੀ। ਉਸ ਸਮੇਂ ਹੈ ਜੋ ਪੰਜਾਬ ਵਿੱਚ ਖੇਤੀਬਾੜੀ ਹੀ ਪ੍ਰਚਲਿਤ ਸੀ ਅਤੇ ਖੇਤੀਬਾੜੀ ਨਾਲ ਹੀ ਸਾਰੀ ਅਰਥ ਵਿਵਸਥਾ ਚੱਲਦੀ ਸੀ। ਵਧਦੇ ਹਾਂ ਅੱਗੇ। ਮੌਰਿਆ ਤੇ ਗੁਪਤ ਸਮੇਂ ਪੰਜਾਬ ਦਾ ਧਾਰਮਿਕ ਮਾਹੌਲ ਕਿਹੋ ਜਿਹਾ ਰਿਹਾ? ਸਿਰਫ ਬੁੱਧ ਧਰਮ, ਸਿਰਫ ਹਿੰਦੂ ਧਰਮ, ਧਾਰਮਿਕ ਸਹਿਣਸ਼ੀਲਤਾ, ਵਿਦੇਸ਼ੀ ਪ੍ਰਭਾਵ। ਹਾਂਜੀ, ਦੱਸੋ ਮੌਰਿਆ ਸਾਮਰਾਜ ਤੇ ਗੁਪਤਾ ਸਮੇਂ ਹੈ ਜੋ ਪੰਜਾਬ ਦਾ ਧਾਰਮਿਕ ਮਾਹੌਲ ਕਿਹੋ ਜਿਹਾ ਸੀ? ਤਾਂ ਉਸ ਸਮੇਂ ਪੰਜਾਬ ਦਾ ਧਾਰਮਿਕ ਮਾਹੌਲ ਸੀ ਜੋ ਉਸ ਵਿੱਚ ਧਾਰਮਿਕ ਸਹਿਣਸ਼ੀਲਤਾ ਪ੍ਰਚਲਿਤ ਸੀ। ਵਧਦੇ ਹਾਂ ਅੱਗੇ। ਮੌਰਿਆ ਤੇ ਗੁਪਤ ਸਮੇਂ ਪੰਜਾਬ ਦੀ ਸੱਭਿਆਚਾਰ ਕਿਸ ਪ੍ਰਭਾਵ ਹੇਠ ਸੀ? ਆਰੀਆ ਤੇ ਯੂਨਾਨੀ, ਮਗਧ, ਦੱਖਣਾਪਥ, ਚੀਨ। ਹਾਂਜੀ, ਦੱਸੋ ਮੌਰਿਆ ਤੇ ਗੁਪਤ ਸਮੇਂ ਪੰਜਾਬ ਦਾ ਜੋ ਸੱਭਿਆਚਾਰ ਹੈ ਕਿਸ ਦੇ ਪ੍ਰਭਾਵ ਹੇਠ ਆਉਂਦਾ ਸੀ? ਤਾਂ ਉਸ ਸਮੇਂ ਹੈ ਜੋ ਪੰਜਾਬ ਦਾ ਸੱਭਿਆਚਾਰ ਹੈ ਆਰੀਅਨ ਤੇ ਯੂਨਾਨੀਆਂ ਦੇ ਸੱਭਿਆਚਾਰ ਹੇਠ ਪ੍ਰਭਾਵ ਦੇ ਹੇਠ ਆਉਂਦਾ ਸੀ। ਵਧਦੇ ਹਾਂ 48 ਨੰਬਰ ਪ੍ਰਸ਼ਨ ਵੱਲ। ਮੌਰਿਆ ਸਮੇਂ ਪੰਜਾਬ ਦਾ ਮੁੱਖ ਪੇਸ਼ਾ ਕੀ ਸੀ? ਖੇਤੀਬਾੜੀ, ਹੱਥ ਕਲਾ, ਵਪਾਰ, ਸੈਨਿਕ ਸੇਵਾ। ਹਾਂਜੀ, ਦੱਸੋ ਜਦੋਂ ਮੌਰਿਆ ਸਾਮਰਾਜ ਪੰਜਾਬ ਵਿੱਚ ਪ੍ਰਚਲਿਤ ਸੀ ਤਾਂ ਉਸ ਸਮੇਂ ਪੰਜਾਬ ਦੇ ਲੋਕਾਂ ਦਾ ਮੁੱਖ ਪੇਸ਼ਾ ਕੀ ਸੀ? ਤਾਂ ਉਸ ਸਮੇਂ ਪੰਜਾਬ ਦੇ ਲੋਕਾਂ ਦਾ ਮੁੱਖ ਪੇਸ਼ਾ ਸੀ ਸੈਨਿਕ ਸੇਵਾ। ਵਧਦੇ ਹਾਂ ਅੱਗੇ। ਮੌਰਿਆ ਤੇ ਗੁਪਤ ਦੌਰ ਵਿੱਚ ਪੰਜਾਬ ਦੀ ਵਿਸ਼ੇਸ਼ਤਾ ਕੀ ਸੀ? ਸਿੱਖਿਆ ਤੇ ਸੰਸਕ੍ਰਿਤੀ, ਰਾਜਨੀਤੀ ਏਕਤਾ, ਵਪਾਰਿਕ ਮਹੱਤਤਾ, ਉਪਰੋਕਤ ਸਾਰੇ।
ਹਾਂਜੀ, ਮੌਰਿਆ ਤੇ ਗੁਪਤ ਦੌਰ ਵਿੱਚ ਹੈ ਜੋ ਪੰਜਾਬ ਦੀ ਵਿਸ਼ੇਸ਼ਤਾ ਇਹ ਸੀ ਕਿ ਉਸ ਸਮੇਂ ਸਿੱਖਾਂ ਤੇ ਸਿੱਖਿਆ ਤੇ ਸੰਸਕ੍ਰਿਤ ਵਿੱਚ ਵਿਕਾਸ ਹੋਇਆ, ਰਾਜਨੀਤਿਕ ਏਕਤਾ ਵੀ ਵਧੀ ਤੇ ਵਪਾਰਕ ਮਹੱਤਤਾ ਵੀ ਵਧੀ। ਤਾਂ ਆਪਣਾ ਰਾਈਟ ਆਨਸਰ ਕੀ ਹੋਏਗਾ? ਆਪਣਾ ਰਾਈਟ ਆਨਸਰ ਹੈ ਡੀ, ਉਪਰੋਕਤ ਸਾਰੇ। ਵਧਦੇ ਹਾਂ ਆਪਣੇ ਅੱਜ ਦੇ ਲਾਸਟ ਪ੍ਰਸ਼ਨ ਵੱਲ। ਮੌਰਿਆ ਤੇ ਗੁਪਤ ਦੌਰ ਦਾ ਪੰਜਾਬ ਉੱਤੇ ਕੁੱਲ ਪ੍ਰਭਾਵ ਕੀ ਸੀ? ਆਰਥਿਕ ਤੇ ਸੰਸਕ੍ਰਿਤ ਵਿਕਾਸ, ਧਾਰਮਿਕ ਹਿੱਸਾ, ਅਰਥ ਵਿਵਸਥਾ ਦਾ ਨਾਸ, ਵਪਾਰ ਘਟਣਾ। ਹਾਂਜੀ, ਜੋ ਮੌਰਿਆ ਤੇ ਗੁਪਤ ਦੌਰ ਸੀ, ਪੰਜਾਬ ਉੱਤੇ ਉਹਨਾਂ ਦਾ ਕੁੱਲ ਪ੍ਰਭਾਵ ਕੀ ਸੀ? ਤਾਂ ਉਹਨਾਂ ਦਾ ਕੁੱਲ ਪ੍ਰਭਾਵ ਸੀ ਆਰਥਿਕ ਤੇ ਸੰਸਕ੍ਰਿਤ ਵਿਕਾਸ। ਮੌਰਿਆ ਤੇ ਗੁਪਤਾ ਸਮੇਂ ਪੰਜਾਬ ਵਿੱਚ ਹੈ ਜੋ ਆਰਥਿਕ ਤੇ ਸੰਸਕ੍ਰਿਤ ਦਾ ਵਿਕਾਸ ਹੋਇਆ ਸੀ। ਹਾਂਜੀ, ਤਾਂ ਦੱਸੋ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਲਾਸ? ਕਲਾਸ ਵਧੀਆ ਲੱਗੀ ਹੋਵੇ ਤਾਂ ਕਲਾਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਦੇ ਨਾਲ। Thanks for watching.